ਹਾਂਜੀ ਤੇ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਕਰਨ ਵਾਲੇ ਹਾਂ ਆਪਾਂ Sst ਦਾ ਚੈਪਟਰ ਨੰਬਰ 1, ਸੋਮੇ ਤੇ ਵਿਕਾਸ। ਤਾਂ ਇਹ ਹੋਣ ਵਾਲਾ ਪਿਆਰੇ ਬੱਚੇ ਤੁਹਾਡੇ ਕਲਾਸ 10th ਦੇ। ਇਸ ਦੇ ਵਿੱਚ ਜਿੰਨੇ ਜਿੰਨੇ ਵੀ ਮੋਸਟ ਇੰਪੋਰਟੈਂਟ ਟੌਪਿਕਸ ਹੋਣਗੇ, ਮੈਂ ਉਹਨਾਂ ਬਾਰੇ ਤੁਹਾਨੂੰ ਸਭ ਨੂੰ ਦੱਸਾਂਗਾ ਤੇ ਇਹ ਤੁਹਾਡੇ Notes ਹੋਣ ਵਾਲੇ ਨੇ, ਤੁਸੀਂ ਇਹਨਾਂ ਚੋਂ ਕਰ ਸਕਦੇ ਹੋ। ਕਈ ਬੱਚੇ ਦੀ ਡਿਮਾਂਡ ਆ ਰਹੀ ਸੀ ਬਹੁਤ ਟਾਈਮ ਤੋਂ। Sorry I could not deliver time ਦੇ ਉੱਤੇ, ਬਟ ਹੁਣ ਜ਼ਰੂਰ ਆ ਚੁੱਕੇ ਨੇ ਵੀਡੀਓ, ਹੋਰ ਆਉਣਗੀਆਂ ਜੇ ਤੁਸੀਂ ਅੱਛਾ ਖਾਸਾ ਇਸ ਦੇ ਉੱਤੇ ਆਪਣਾ ਰਿਐਕਸ਼ਨ ਦਿਖਾਓਗੇ, ਠੀਕ ਹੈ। ਤੁਸੀਂ ਸਬਸਕ੍ਰਾਈਬ ਕਰ ਦੇਣਾ ਹੈ ਚੈਨਲ ਨੂੰ, ਲਾਈਕ ਕਰ ਦੇਣਾ ਹੈ ਇਸ ਵੀਡੀਓ ਨੂੰ, ਸ਼ੇਅਰ ਕਰ ਦਿਓ। ਬਸ ਤਿੰਨ ਚੀਜ਼ਾਂ ਚਾਹੀਦੀਆਂ ਨੇ। ਸਕੂਲ ਵਾਲੇ ਗਰੁੱਪ 'ਚ ਸ਼ੇਅਰ ਕਰ ਦਿਓ ਜੇ ਕਰ ਸਕਦੇ ਹੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਬਸ। ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਗੱਲ ਕੀਤੀ ਜਾਂਦੀ ਹੈ ਸੰਸਾਧਨ ਦੀ। ਸੰਸਾਧਨ ਨੂੰ ਆਪਾਂ ਇੰਗਲਿਸ਼ ਵਿੱਚ ਕਹਿੰਦੇ ਹਾਂ ਰਿਸੋਰਸ। ਕੀ ਕਹਿੰਦੇ ਹਾਂ? ਰਿਸੋਰਸ। ਤਾਂ ਦੇਖੋ, ਉਹ ਉਪਯੋਗੀ ਪਦਾਰਥ ਜੋ ਸਾਡੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਨ, ਯਾਨੀ ਉਹ ਚੀਜ਼ਾਂ ਜੋ ਸਾਡੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਨ। ਹੁਣ ਦੇਖੋ, ਇਸ ਟਾਈਮ ਦੇ ਉੱਤੇ ਜੋ ਕੈਮਰਾ ਮੇਰੀ ਵੀਡੀਓ ਬਣਾ ਰਿਹਾ ਹੈ, ਠੀਕ ਹੈ, ਤੁਸੀਂ ਜਿਸ ਕਿਤਾਬ ਤੋਂ ਪੜ੍ਹ ਰਹੇ ਹੁੰਦੇ ਹੋ, ਜਿਸ ਚੀਜ਼ ਤੋਂ ਤੁਸੀਂ ਹੁਣ ਇਹ ਮੇਰੀ ਵੀਡੀਓ ਦੇਖ ਰਹੇ ਹੋ, ਚਾਹੇ ਉਹ ਫੋਨ ਹੋਵੇ, ਲੈਪਟਾਪ ਹੋਵੇ, ਹਨਾ, ਇਹ ਸਾਰੇ ਇੱਕ ਸੰਸਾਧਨ ਨੇ, ਉਹ ਸਾਡੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਨ। ਇਹਨਾਂ ਨੂੰ ਆਪਾਂ ਰਿਸੋਰਸ ਕਹਿ ਦਿੰਦੇ ਹਾਂ, ਠੀਕ ਹੈ। ਇਹ ਗੱਲ ਸਮਝ ਲਈ ਹੋਵੇਗੀ। ਸੰਸਾਧਨ ਦੋ ਤਰ੍ਹਾਂ ਦੇ ਹੁੰਦੇ ਹਨ, ਕੁਦਰਤੀ ਅਤੇ ਮਨੁੱਖ ਦੁਆਰਾ ਬਣਾਏ ਗਏ, ਠੀਕ ਹੈ। ਦੋ, ਜੈਵਿਕ ਅਤੇ ਅਜੈਵਿਕ ਇਸ ਵਿੱਚ ਆ ਜਾਂਦੇ ਨੇ ਕੁਦਰਤੀ ਦੇ ਵਿੱਚ, ਠੀਕ ਹੈ। ਚਲੋ, ਕੁਦਰਤੀ ਕਿਹੜੇ ਕਿਹੜੇ? ਜਿਵੇਂ ਕਿ ਝੀਲ ਹੋ ਗਈ, ਹੋਰ ਪਿਆਰੇ ਬੱਚਿਓ ਝੀਲ ਦੇ ਨਾਲ ਨਾਲ ਸੋਚ ਲਿਆ ਆਪਾਂ ਪੌਂਡ ਹੋ ਗਿਆ ਕੋਈ, ਹਨਾ, ਇਸ ਤਰ੍ਹਾਂ। ਮਨੁੱਖ ਦੁਆਰਾ ਬਣਾਏ ਗਏ ਘਰ, ਵੱਡੀਆਂ ਵੱਡੀਆਂ ਬਿਲਡਿੰਗਾਂ, ਠੀਕ ਹੈ, ਇਸ ਤਰ੍ਹਾਂ। ਓਕੇ, ਚਲੋ, ਜੈਵਿਕ ਅਤੇ ਅਜੈਵਿਕ ਕੁਦਰਤੀ ਵਿੱਚ ਆ ਜਾਂਦੇ ਹਨ। ਤਾਂ ਜੈਵਿਕ ਕਿਹੜੇ ਹੁੰਦੇ ਹਨ? ਜੋ ਸਾਹ ਵੀ ਲੈ ਸਕਦੇ ਹਨ, ਜੋ ਕੁਛ ਨਾ ਕੁਛ ਕਰਕੇ ਰਿਸਪਾਇਰ ਕਰਦੇ ਹਨ, ਠੀਕ ਹੈ। ਇਹ ਚੀਜ਼ ਆਪਾਂ ਆਨਸਰ ਹੈ। ਜੰਗਲ, ਪੇੜ ਪੌਦੇ ਅਤੇ ਪਸ਼ੂ। ਹੁਣ ਜੰਗਲ ਕਹੋਗੇ, ਜੰਗਲ ਤਾਂ ਨਹੀਂ ਕਰਦਾ, ਬਟ ਜੰਗਲ ਦੇ ਵਿੱਚ ਪੇੜ ਹੁੰਦੇ ਨੇ, ਜੰਗਲ ਦੇ ਵਿੱਚ ਪਸ਼ੂ ਹੁੰਦੇ ਨੇ, ਉਹ ਸਾਹ ਲੈਂਦੇ ਨੇ, that's why ਉਹ ਜੈਵਿਕ ਨੇ, ਠੀਕ ਹੈ। ਅਜੈਵਿਕ ਕਿਉਂ? ਭੂਮੀ, ਮਿੱਟੀ, ਪਾਣੀ, ਠੀਕ ਹੈ। ਇਹ ਸਿੰਪਲ ਜਿਹੀ ਗੱਲ ਹੈ, ਸਮਝ ਆ ਗਈ ਹੋਵੇਗੀ। ਅਜੈਵਿਕ ਮਤਲਬ ਜੋ ਸਾਹ ਨਹੀਂ ਲੈਂਦੇ। ਚਲੋ ਹੁਣ ਆਪਾਂ ਅੱਗੇ ਵਧਦੇ ਹਾਂ। ਤਾਂ ਪਿਆਰੇ ਬੱਚਿਓ, ਜੇ ਅੱਗੇ ਵਧਣ ਦੀ ਗੱਲ ਕੀਤੀ ਜਾਵੇ, ਹਾਂਜੀ, ਤਾਂ ਪਿਆਰੇ ਬੱਚਿਓ, ਟ੍ਰਾਈਪੋਡ ਜ਼ਿਆਦਾ ਹਿੱਲ ਰਿਹਾ ਸੀ, that's why ਮੈਂਨੇ ਇਸ ਤਰ੍ਹਾਂ ਸ਼ਿਫਟ ਕਰ ਲਿਆ। ਹੁਣ ਵੀ ਤੁਸੀਂ ਸਭ ਨੂੰ ਧਿਆਨ ਦੇ ਨਾਲ ਹੀ ਦਿਖੇਗਾ, ਬਸ ਥੋੜਾ ਜਿਹਾ ਤੁਹਾਨੂੰ ਕੰਪਰੋਮਾਈਜ਼ ਕਰਨਾ ਪਵੇਗਾ। ਚਲੋ ਹੁਣ ਆਪਾਂ ਪੜ੍ਹਦੇ ਹਾਂ ਅੱਗੇ। ਤਾਂ ਮਿੱਟੀ ਦੀ ਬਣਤਰ ਬਾਰੇ ਹੁਣ ਆਪਾਂ ਗੱਲ ਕਰਦੇ ਹਾਂ। ਮਿੱਟੀ ਕਿਸ ਤਰ੍ਹਾਂ ਬਣਦੀ ਹੈ? ਮਿੱਟੀ ਆਪਾਂ ਰੋਜ਼ਾਨਾ ਜ਼ਿੰਦਗੀ ਵਿੱਚ ਰੋਜ਼ ਦੇਖਦੇ ਹਾਂ, ਠੀਕ ਹੈ। ਤਾਂ ਮਿੱਟੀ ਚਟਾਨਾਂ ਦੇ ਟੁੱਟਣ ਕਾਰਨ ਬਣਦੀ ਹੈ, ਠੀਕ ਹੈ, ਚਟਾਨਾਂ ਦੇ ਟੁੱਟਣ ਕਾਰਨ। ਹੁਣ ਕਿਹੇ ਜਿਹੇ ਕਿਹੇ ਜਿਹੇ ਚਟਾਨ ਹੁੰਦੇ ਨੇ? ਮੈਟਾਮੋਰਫਿਕ, ਇਗਨੀਅਸ ਰੌਕਸ, ਇਹ ਤੁਹਾਨੇ ਪਹਿਲਾਂ ਪੜ੍ਹੇ ਹੋਏ ਨੇ, ਠੀਕ ਹੈ। ਇਸ ਵਿੱਚ ਰੇਤ, ਖਣਿਜ ਅਤੇ ਬਨਸਪਤੀ ਦੇ ਅੰਸ਼ ਸ਼ਾਮਿਲ ਹੁੰਦੇ ਹਨ, ਠੀਕ ਹੈ। ਇਸ ਵਿੱਚੋਂ ਆਪਾਂ ਨੂੰ ਰੇਤ ਵੀ ਮਿਲ ਜਾਂਦੀ ਹੈ, ਖਣਿਜ ਪਦਾਰਥ ਜਿਵੇਂ ਤੇਲ ਵਗੈਰਾ, ਇਹ ਹਨਾ, ਸਾਰਾ ਕੁਝ ਇਹ ਵੀ ਮਿਲ ਜਾਂਦਾ ਹੈ। ਅੱਗੇ ਗੱਲ ਕਰਦੇ ਹਾਂ ਨਵਿਆਉਣਯੋਗ ਸਾਧਨ, ਜੋ ਕਿ ਨਵੇਂ ਬਣ ਸਕਦੇ ਹਨ, ਠੀਕ ਹੈ। ਇੱਕ ਵਾਰ ਖਤਮ ਹੋ ਗਏ ਤਾਂ ਦੁਬਾਰਾ ਬਣਾਏ ਜਾ ਸਕਦੇ ਹਨ, ਇਹ ਮੰਨੋ।
ਜਿਸ ਤਰ੍ਹਾਂ ਜਿਨ੍ਹਾਂ ਦੀ ਪੂਰਤੀ ਨਿਸ਼ਚਿਤ ਸਮੇਂ ਅੰਦਰ ਕੀਤੀ ਜਾ ਸਕਦੀ ਹੈ, ਜਿਵੇਂ ਪਾਣੀ, ਜੰਗਲ, ਹਵਾ ਆਦਿ। ਹਵਾ, ਇਸ ਦੇ ਨਾਲ ਆਪਾਂ ਸਨਲਾਈਟ ਵੀ ਲਿਖ ਸਕਦੇ ਹਾਂ, ਠੀਕ ਹੈ। ਸੂਰਜੀ ਊਰਜਾ, ਸੂਰਜੀ ਊਰਜਾ ਵੀ ਇੱਕ ਇਹੋ ਜਿਹੀ ਚੀਜ਼ ਹੈ ਜੋ ਅਨਲਿਮਿਟਿਡ ਹੈ। ਓਕੇ, ਇਸ ਤਰ੍ਹਾਂ ਤੇ ਗੱਲ ਕੀਤੀ ਜਾਵੇ ਨਾ ਨਵਿਆਉਣਯੋਗ ਸਾਧਨ, ਨਾ ਨਵਿਆਉਣਯੋਗ ਸਾਧਨ ਜਿਨ੍ਹਾਂ ਦੇ ਖਤਮ ਹੋਣ ਤੇ ਇਹਨਾਂ ਦੀ ਪੂਰਤੀ ਨਹੀਂ ਕੀਤੀ ਜਾ ਸਕਦੀ। ਜਿਵੇਂ ਇਸ ਦੀ ਕੀ ਆ ਜਾਣਗੇ? ਖਣਿਜ। ਖਣਿਜ ਮਤਲਬ ਪੈਟਰੋਲ। ਆਪਾਂ ਰੋਜ਼ ਪੈਟਰੋਲ ਭਰਾਉਂਦੇ ਆ ਨਾ, ਮਤਲਬ ਜ਼ਿਆਦਾਤਰ ਵਹੀਕਲਸ ਵਿੱਚ। ਉਹ ਜੇ ਇੱਕ ਵਾਰ ਖਤਮ ਹੋ ਗਏ ਤਾਂ ਦੁਬਾਰਾ ਨਹੀਂ, ਠੀਕ ਹੈ, ਉਹ ਹੋ ਸਕਦੇ, ਵਾਪਸ ਨਹੀਂ ਹੋ ਸਕਦੇ। ਚਲੋ, ਅੱਗੇ ਗੱਲ ਕਰਦੇ ਆ ਸੰਭਾਵੀ ਸਾਧਨਾਂ ਬਾਰੇ, ਠੀਕ ਹੈ। ਜਿਨ੍ਹਾਂ ਸਾਧਨਾਂ ਦੀ ਖੋਜ ਹੋ ਚੁੱਕੀ ਹੈ ਪਰ ਉਪਯੋਗ ਨਹੀਂ ਕੀਤਾ ਗਿਆ। ਇਹ ਜਿਹੇ ਕਈ ਸਾਧਨ ਹਨ ਜਿਨ੍ਹਾਂ ਦੀ ਖੋਜ ਜ਼ਰੂਰ ਹੋ ਚੁੱਕੀ ਹੈ, ਪਰ ਉਹਨਾਂ ਨੂੰ ਉਪਯੋਗ ਕਰਨ ਦਾ ਨਾ ਆਪਣੇ ਕੋਲ ਟੈਕਨੋਲੋਜੀ ਨਹੀਂ ਹੈ, ਠੀਕ ਹੈ। That is the reason for ਸੰਭਾਵੀ ਸਾਧਨ। ਗੱਲ ਕੀਤੀ ਹੈ ਵਿਕਸਿਤ ਸਾਧਨ ਦੀ, ਜਿਨ੍ਹਾਂ ਸਾਧਨਾਂ ਦਾ ਸਰਵੇਖਣ ਹੋ ਚੁੱਕਾ ਹੈ ਅਤੇ ਇਹਨਾਂ ਦੀ ਮਾਤਰਾ ਦਾ ਵੀ ਪਤਾ ਕਰ ਲਿਆ ਜਾਂਦਾ ਹੈ। ਯਾਨੀ ਵਿਕਸਿਤ ਸਾਧਨ ਕਿ ਜਿਨ੍ਹਾਂ ਦਾ ਅੱਛੀ ਤਰ੍ਹਾਂ ਸਰਵੇਖਣ ਹੋ ਚੁੱਕਿਆ, ਅੱਛੀ ਤਰ੍ਹਾਂ ਉਹਨਾਂ ਨੂੰ ਐਨਾਲਾਈਜ਼ ਕੀਤਾ ਜਾ ਸਕਦਾ ਹੈ ਅਤੇ ਉਹਨਾਂ ਦੇ ਸਾਧਨਾਂ ਬਾਰੇ ਵੀ ਆਪਾਂ ਨੂੰ ਪਤਾ ਚੱਲ ਚੁੱਕਿਆ ਹੈ। ਚਲੋ, ਗੱਲ ਕੀਤੀ ਜਾਵੇ ਹੁਣ ਆਪਾਂ ਮਿੱਟੀਆਂ ਉੱਤੇ ਆਉਂਦੇ ਹਾਂ। ਵੱਖ-ਵੱਖ ਮਿੱਟੀਆਂ ਆਉਣਗੀਆਂ, ਇਹ ਮੈਂ ਅੱਛੀ ਤਰ੍ਹਾਂ ਸਮਝਾਉਣ ਦੀ ਤੁਸੀਂ ਸਭ ਨੂੰ ਕੋਸ਼ਿਸ਼ ਕਰਾਂਗਾ। ਕਾਲੀ ਮਿੱਟੀ, ਤਾਂ ਕਾਲੀ ਮਿੱਟੀ, ਹੁਣ ਦੇਖੋ, ਕਾਲੀ ਮਿੱਟੀ ਦੇ ਬਾਰੇ ਗੱਲ ਕੀਤੀ ਜਾਵੇ, ਧਿਆਨ ਦੇ ਨਾਲ ਸੁਣੋਗੇ ਤਾਂ ਇਹ ਵੀ ਸਮਝ ਆਵੇਗਾ, ਨਹੀਂ ਤਾਂ ਬੱਚਿਆਂ ਨੂੰ ਇਹ ਰੱਟੇ ਲਾਉਣੇ ਪੈਂਦੇ ਨੇ, ਯਾਦ ਕਰਨੇ ਪੈਂਦੇ ਨੇ, ਨਹੀਂ ਤਾਂ ਮੈਂ ਸਮਝਾ ਰਿਹਾ, ਠੀਕ ਹੈ। ਇਸ ਦਾ ਨਿਰਮਾਣ ਕਿਸ ਤਰ੍ਹਾਂ ਹੁੰਦਾ ਹੈ? ਲਾਵੇ ਦੇ ਪ੍ਰਵਾਹ ਤੋਂ ਹੋਇਆ ਹੈ। ਜਦ ਲਾਵਾ ਆਉਂਦਾ ਹੈ ਨਾ ਉੱਪਰ ਆ ਕੇ, ਜਦ ਪਿਘਲ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜਿਹੜੀ ਮਿੱਟੀ ਬਣਦੀ ਹੈ ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਕਾਲੀ ਮਿੱਟੀ ਕਹਿੰਦੇ ਹਾਂ। ਓਕੇ, ਚਲੋ, ਕਿੱਥੇ ਕਿੱਥੇ ਪਾਈ ਜਾਂਦੀ ਹੈ? ਬਿਲਕੁਲ ਦੇਸ਼ ਦੇ ਵਿੱਚ ਵਿਚਾਲੇ, ਯਾਨੀ ਕਿੱਥੇ? ਗੁਜਰਾਤ ਵਿੱਚ ਪਾਈ ਜਾਂਦੀ ਹੈ, ਮਹਾਰਾਸ਼ਟਰ ਵਿੱਚ ਪਾਈ ਜਾਂਦੀ ਹੈ, ਮੱਧ ਪ੍ਰਦੇਸ਼ ਵਿੱਚ ਪਾਈ ਜਾਂਦੀ ਹੈ। ਬਿਲਕੁਲ ਸਿੰਪਲ ਸਿੰਪਲ ਸਟੇਟ ਨੇ। ਗੁਜਰਾਤ ਤੁਹਾਨੂੰ ਦਿਮਾਗ 'ਚ ਹੋਣਾ ਚਾਹੀਦਾ ਗੁਜਰਾਤ, ਕਿਉਂਕਿ ਮੋਸਟ ਇਹ ਦੀ ਏਰੀਆ ਹੈ ਜਿੱਥੇ ਕਿ ਇਹ ਪਾਈ ਜਾਂਦੀ ਹੈ ਕਾਲੀ ਮਿੱਟੀ, ਠੀਕ ਹੈ। ਅਤੇ ਇਸ ਵਿੱਚ ਕਪਾਹ ਯਾਨੀ ਕਾਟਨ ਸਭ ਤੋਂ ਵੱਧ ਉੱਗਦੀ ਹੈ ਅਤੇ ਨਾਲ ਹੀ ਹੋਰ ਕਿਹੜੀ ਫਸਲ ਉੱਗਦੀ ਹੈ? ਗੰਨਾ ਇਸ ਵਿੱਚ ਜ਼ਿਆਦਾਤਰ ਉੱਗਦਾ ਹੈ, ਠੀਕ ਹੈ। ਤੁਸੀਂ ਇਸ ਨੂੰ ਯਾਦ ਕਰਨ ਦੀ ਕੀ ਟ੍ਰਿਕ ਲੱਭ ਸਕਦੇ ਹੋ ਕਿ ਜਦ ਆਪਾਂ ਗੁਜਰਾਤ ਵੱਲ ਜਾਂਦੇ ਹਾਂ ਤਾਂ ਉੱਥੇ ਮਿੱਟੀ ਕਾਲੇ ਰੰਗ ਦੀ ਹੁੰਦੀ ਹੈ ਅਤੇ ਨਾਲ ਹੀ ਉੱਥੇ ਗੰਨੇ ਜ਼ਿਆਦਾਤਰ ਖੜੇ ਹੁੰਦੇ ਨੇ ਅਤੇ ਕਾਟਨ ਜ਼ਿਆਦਾਤਰ ਮਿਲਦਾ, ਠੀਕ ਹੈ। ਇਹ ਟ੍ਰਿਕ ਹੋ ਸਕਦੀ ਹੈ, ਮਤਲਬ ਸੋਚ ਸੋਚ ਕੇ ਕਰਨਾ ਪਵੇਗਾ ਤੁਹਾਨੂੰ। ਓਕੇ, ਚਲੋ, ਹੁਣ ਅੱਗੇ ਹੈ ਭੂਖੋਰ ਅਤੇ ਇਸ ਦੇ ਬਚਾਅ। ਤਾਂ ਕਈ ਵਾਰ ਨਾ ਮਿੱਟੀ ਖਰਾਬ ਹੋ ਜਾਂਦੀ ਹੈ। ਮਿੱਟੀ ਖਰਾਬ ਕਿਉਂ ਹੁੰਦੀ ਹੈ? ਉਸ ਦੇ ਉੱਤੋਂ ਪਾਣੀ ਨਿਕਲ ਗਿਆ, ਉਸਦੇ ਹਵਾ ਆ ਗਈ, ਹੈ ਨਾ, ਹਵਾ ਮਿੱਟੀ ਨੂੰ ਉਡਾ ਕੇ ਲੈ ਗਈ ਥੋੜ੍ਹਾ ਮੋਟਾ ਤਾਂ, ਅਤੇ ਜਾਨਵਰ ਵੀ ਕਈ ਵਾਰ ਆ ਕੇ ਮਿੱਟੀ ਦੀ ਉੱਪਰਲੀ ਪਰਤ ਨੂੰ ਉਹ ਕਰ ਦਿੰਦੇ ਹਨ, ਮਤਲਬ ਆਪਣੇ ਨਾਲ ਹੀ ਜਦੋਂ ਉਹ ਘਾਹ ਖਾਂਦੇ ਹਨ ਨਾ, ਉਸ ਦੇ ਨਾਲ ਖਿੱਚ ਲੈਂਦੇ ਹਨ, ਤਾਂ ਇਸ ਤਰ੍ਹਾਂ ਮਿੱਟੀ ਥੋੜ੍ਹੀ ਜਿਹੀ ਉਹ ਹੋ ਜਾਂਦੀ ਹੈ, ਖਰਾਬ ਹੋ ਜਾਂਦੀ ਹੈ। ਇਸ ਨੂੰ ਆਪਾਂ ਭੂਖੋਰ ਕਹਿੰਦੇ ਨੇ, ਸੋਇਲ ਇਰੋਜ਼ਨ ਇੰਗਲਿਸ਼ ਵਿੱਚ ਕਹਿੰਦੇ ਹਾਂ। ਇਸ ਦੇ ਬਚਾਅ ਕੀ ਨੇ, ਉਹ ਵੀ ਪੜ੍ਹਦੇ ਆਪਾਂ। ਚਲੋ, ਮਿੱਟੀ ਦੀ ਸਭ ਤੋਂ ਉੱਪਰਲੀ ਪਰਤ ਦੇ ਖੁਰਨ ਨੂੰ ਭੌਂ ਖੁਰਨ ਕਿਹਾ ਜਾਂਦਾ ਹੈ। ਹੁਣ ਦੇਖੋ, ਕਈ ਬੱਚੇ ਸੋਚਣਗੇ ਕਿ ਇਸ ਵਿੱਚ ਸਰ ਕੀ ਮਤਲਬ ਹੈ ਇਸ ਦਾ, ਇਸ ਦਾ ਕੀ ਪ੍ਰਭਾਵ ਹੈ, ਬਟ ਇਸ ਦੇ ਕਾਰਨ ਫਸਲਾਂ ਨਹੀਂ ਉੱਗ ਸਕਦੀਆਂ ਜੇ ਭੂਖੋਰ ਹੋਵੇਗਾ, ਠੀਕ ਹੈ। ਇਸ ਨੂੰ ਰੋਕਣ ਲਈ ਪੌੜੀ ਨੁਮਾ ਖੇਤ ਬਣਾ ਕੇ, ਪੌੜੀ ਨੁਮਾ ਯਾਨੀ ਪੌੜੀਆਂ ਦੇ ਵਿੱਚ ਖੇਤ ਬਣਾਉਣੇ, ਜਿਵੇਂ ਕਿ ਪਹਾੜਾਂ ਵਾਲੀ ਸਾਈਡ ਦੇ ਉੱਤੇ ਹੁੰਦਾ ਹੈ, ਪੌੜੀਆਂ ਵਿੱਚ ਖੇਤ ਬਣਾਏ ਜਾਂਦੇ ਹਨ, ਛੋਟੀ ਛੋਟੀ ਪੌੜੀ ਹੁੰਦੀ ਹੈ। ਤੁਸੀਂ ਸਰਚ ਕਰ ਸਕਦੇ ਹੋ ਜੇ ਕਰਨਾ ਹੋਵੇ ਟੈਰੇਸ ਫਾਰਮਿੰਗ, ਨਹੀਂ ਤਾਂ ਮੈਂ ਇੱਕ ਫੋਟੋ ਵੀ ਲਗਾ ਦੇਵਾਂਗਾ ਇੱਥੇ, ਤੁਸੀਂ ਦੇਖ ਲਿਓ, ਠੀਕ ਹੈ, ਇਸ ਟਾਈਮ ਦੇ ਉੱਤੇ। ਚਲੋ, ਟੈਰੇਸ ਫਾਰਮਿੰਗ ਕਿਵੇਂ ਦੀ ਹੁੰਦੀ ਹੈ? ਕਤਾਰਾਂ ਵਿੱਚ ਦਰਖਤ ਲਗਾ ਕੇ, ਦਰਖਤ ਲਗਾ ਦਿੱਤੇ ਜਾਂਦੇ ਹਨ ਕਤਾਰਾਂ ਵਿੱਚ, ਤਾਂ ਕਿ ਜੋ ਵਿੰਡ ਆਵੇਗੀ ਨਾ, ਦੇਖੋ ਜਿਵੇਂ ਵਿੰਡ ਆ ਰਹੀ ਹੈ ਨਾ, ਵਿੰਡ ਰੁਕ ਜਾਵੇਗੀ, ਠੀਕ ਹੈ। ਇਸ ਤਰ੍ਹਾਂ ਜੰਗਲਾਂ ਦੀ ਕਟਾਈ ਰੋਕ ਕੇ, ਜੰਗਲਾਂ ਦੀ ਕਟਾਈ ਰੋਕਾਂਗੇ ਤਾਂ ਭੂ ਖੁਰਨ ਬਚੇਗੀ, ਹੈ ਨਾ। ਜੰਗਲਾਂ ਦੀ ਆਪਾਂ ਕਟਾਈ ਰੋਕਾਂਗੇ ਤਾਂ ਪਾਣੀ ਜੋ ਹੈ ਜੰਗਲਾਂ ਦੇ ਉਹਨਾਂ ਦੇ ਦਰਖਤਾਂ ਦੇ ਰੂਟਸ ਬਚਾ ਲੈਂਦੇ ਹੁੰਦੇ ਹਨ, ਉਸ ਨੂੰ ਨਹੀਂ ਜਾਣ ਦਿੰਦੇ ਇਸ ਤਰ੍ਹਾਂ। ਚਲੋ, ਚਲੰਤ ਪਰਤੀ ਭੂਮੀ, ਉਹ ਭੂਮੀ ਜਿਸ ਵਿੱਚ ਸਾਲ ਜਾਂ 2 ਸਾਲਾਂ ਵਿੱਚ ਫਸਲ ਬੀਜੀ ਜਾਂਦੀ ਹੈ, ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਚਲੰਤ ਪਰਤੀ ਭੂਮੀ। ਇਹ ਯਾਦ ਹੀ ਕਰਨਾ ਪਵੇਗਾ, ਠੀਕ ਹੈ। ਇੱਕ ਸਾਲ ਜਾਂ 2 ਸਾਲਾਂ ਵਿੱਚ ਇਹ ਫਸਲ ਬੀਜੀ ਹੀ ਜਾਂਦੀ ਹੈ, ਪੱਕੀ ਗੱਲ ਹੈ। ਪੰਜਾਬ ਵਿੱਚ ਇਹ ਦੀ ਭੂਮੀ ਹੁੰਦੀ ਹੈ ਜ਼ਿਆਦਾਤਰ, ਕਿਉਂਕਿ ਦੇਖੋ ਤੁਸੀਂ ਆਪ ਜਾਣਦੇ ਹੋ ਕਿ ਕਿੰਨਾ ਜ਼ਿਆਦਾ ਜ਼ਮੀਨ ਨੂੰ ਐਕਸਪਲੋਇਟ ਕੀਤਾ ਜਾਂਦਾ, ਠੀਕ ਹੈ। ਚਲੋ, ਅੱਗੇ ਹੈ ਬੰਜਰ ਭੂਮੀ, ਜਿਸ ਭੂਮੀ ਵਿੱਚ 5-6 ਸਾਲਾਂ ਬਾਅਦ ਫਸਲ ਬੀਜੀ ਜਾਂਦੀ ਹੈ ਜਾਂ ਬੀਜੀ ਹੀ ਨਹੀਂ ਗਈ, 5-6 ਸਾਲਾਂ ਦੀ ਫਸਲ ਬੀਜੀ ਹੀ ਨਹੀਂ ਗਈ, ਤੁਸੀਂ ਇਹ ਲਿਖਿਓ, ਠੀਕ ਹੈ, ਬੀਜੀ ਨਹੀਂ ਗਈ। ਵੈਸੇ ਇੱਕ ਵਾਰ ਪੜ੍ਹ ਲਿਓ ਆਪਣੀ ਗਾਈਡ ਵਿੱਚ, ਜੋ ਕੁਝ ਲਿਖਿਆ ਹੋਵੇਗਾ ਉਹ ਲਿਖ ਲਿਓ, ਠੀਕ ਹੈ। ਬੰਜਰ ਤਾਂ ਸਭ ਨੂੰ ਪਤਾ ਹੀ ਹੈ। ਹਾਂਜੀ, ਤਾਂ ਪਿਆਰੇ ਬੱਚੇ, ਚਲੋ ਅੱਗੇ ਵਧਦੇ ਹਾਂ। ਆਲਮੀ ਤਪਸ਼, ਗਲੋਬਲ ਵਾਰਮਿੰਗ ਦੀ ਗੱਲ ਕੀਤੀ ਜਾਵੇ ਤਾਂ ਹੁਣ ਆਪਾਂ ਗਲੋਬਲ ਵਾਰਮਿੰਗ ਬਾਰੇ ਜਾਣਦੇ ਹਾਂ, ਠੀਕ ਹੈ। ਜੋ ਮਿੱਟੀ ਦੀਆਂ ਕਿਸਮਾਂ ਨੇ ਉਹ ਬਾਅਦ 'ਚ ਉਹਨਾਂ ਬਾਰੇ ਗੱਲ ਕਰਦਾ, ਠੀਕ ਹੈ। ਆਲਮੀ ਤਪਸ਼ ਧਰਤੀ ਦੀ ਸਤ੍ਹਾ ਉੱਪਰ ਤਾਪਮਾਨ ਵਿੱਚ ਵਾਧੇ ਦੀ ਪ੍ਰਕਿਰਿਆ ਹੈ, ਯਾਨੀ ਜਦ ਧਰਤੀ ਦੀ ਸਤ੍ਹਾ, ਧਰਤੀ ਦੀ ਸਤ੍ਹਾ ਮਤਲਬ ਕਿ ਜਦ ਉੱਪਰ ਧਰਤੀ ਦੇ ਹਵਾ ਦੇ ਵਿੱਚ ਜਾਂ ਧਰਤੀ ਦੀ ਸਤ੍ਹਾ ਦੇ ਉੱਤੇ ਹੀ, ਠੀਕ ਹੈ, ਸਰਫੇਸ ਦੇ ਉੱਤੇ ਹੀ ਤਾਪਮਾਨ ਜਦ ਵੱਧ ਜਾਂਦਾ, ਉਸ ਨੂੰ ਆਪਾਂ ਗਲੋਬਲ ਵਾਰਮਿੰਗ ਕਹਿੰਦੇ ਹਾਂ। ਇਸ ਦੇ ਕੀ ਕਾਰਨ ਹੋ ਸਕਦੇ ਹਨ? ਇੱਕ ਤਾਂ CO2 ਬਹੁਤ ਜ਼ਿਆਦਾ ਰਿਲੀਜ਼ ਹੁੰਦਾ, ਠੀਕ ਹੈ, ਇਹ ਗੱਲ ਹੈ। ਇਸ ਦੇ ਵਧਣ ਕਾਰਨ ਜਲਵਾਯੂ ਵਿਗੜ ਗਈ ਹੈ, ਠੀਕ ਹੈ, ਇਹ ਵਧੀ ਹੈ, that's why ਜਲਵਾਯੂ ਵਿਗੜੀ ਹੈ। ਜਲਵਾਯੂ ਵਿਗੜਨਾ ਮਤਲਬ ਤੁਸੀਂ ਇਹ ਮੰਨ ਸਕਦੇ ਹੋ, ਜਲਵਾਯੂ ਵਿਗੜਨਾ ਮਤਲਬ ਕਿ ਸਾਰਾ ਕੁਛ ਨਾ ਜੋ ਸਿਸਟਮ ਚੱਲ ਰਿਹਾ ਸੀ ਉਹ ਵਿਗੜ ਚੁੱਕਿਆ ਕੁਛ ਨਾ ਕੁਛ ਕਰਕੇ। ਇਸ ਦੇ ਕਾਰਨ ਜੰਗਲਾਂ ਦੀ ਅੰਨ੍ਹੇਵਾਹ ਕਟਾਈ ਅਤੇ ਜ਼ਿਆਦਾ ਪ੍ਰਦੂਸ਼ਣ, ਕਲੋਰੋਫਲੋਰੋਕਾਰਬਨ। ਕਲੋਰੋਫਲੋਰੋਕਾਰਬਨ ਪਹਿਲਾਂ ਦੇ ਜ਼ਮਾਨੇ ਵਿੱਚ 1990 ਵਗੈਰਾ ਦੇ ਵਿੱਚ ਏਸੀ ਵਿੱਚ ਅਤੇ ਫਰਿੱਜਾਂ ਵਿੱਚ ਹੁੰਦੇ ਸਨ, ਤਾਂ that's why ਉਹ ਜੋ ਹੁੰਦੇ ਸਨ ਉਹ ਉੱਪਰ ਚਲੇ ਜਾਂਦੇ ਹਨ, ਓਜ਼ੋਨ ਗੈਸ ਨੂੰ ਖਤਮ ਕਰਦੇ। ਸਾਇੰਸ 'ਚ ਪੜ੍ਹੋਗੇ ਸ਼ਾਇਦ ਇਸੇ ਸਾਲ, ਪਤਾ ਨਹੀਂ, ਹਾਂਜੀ ਇਸੇ ਸਾਲ। ਚਲੋ, ਉਦਯੋਗਿਕ ਵਿਕਾਸ, ਠੀਕ ਹੈ, ਜਿਹੇ ਜਿਹਾ ਵਿਕਾਸ ਹੋ ਰਿਹਾ ਹੈ। ਕਈ ਵਾਰ ਜਿਵੇਂ ਆਪਾਂ ਖੁਦ ਜਾਣਦੇ ਹਾਂ ਕਿ ਹੁਣ ਨਾ ਸੀਡਸ ਜੋ ਨੇ HYV seeds ਆ ਚੁੱਕੀਆਂ ਹਨ ਅਤੇ HYV seeds ਨੂੰ ਨਾ ਪਾਣੀ ਦੀ ਜ਼ਿਆਦਾ ਜ਼ਰੂਰਤ ਪੈਂਦੀ, ਤਾਂ ਆਪਾਂ ਪਾਣੀ ਜ਼ਿਆਦਾ ਐਕਸਪਲੋਇਟ ਕਰ ਰਹੇ ਹਾਂ, ਠੀਕ ਹੈ। ਜਦਕਿ ਨਿਊਟ੍ਰੀਸ਼ੀਅਸ ਕਿਹੜੀਆਂ ਸੀ ਪਹਿਲਾਂ ਵਾਲੀ ਸੀਡਸ, ਅਤੇ ਹੁਣ ਆਪਾਂ ਇੰਨੇ ਕਾਬਿਲ ਹਾਂ ਕਿ ਆਪਾਂ ਪਹਿਲਾਂ ਵਾਲੀ ਸੀਡਸ ਵਰਤ ਸਕੀਏ। ਤਾਂ ਜੇ ਤੁਹਾਡੇ ਫੈਮਿਲੀ ਵਿੱਚ ਕੋਈ ਕਿਸਾਨ ਹੋਵੇ, ਤੁਸੀਂ ਜ਼ਰੂਰ ਉਹਨਾਂ ਨੂੰ ਕਿਹੋ ਕਿ ਜੋ ਆਪਣੇ ਘਰ ਵਾਸਤੇ ਬਣਾਉਂਦੇ ਹੋ ਤੁਸੀਂ, ਠੀਕ ਹੈ, ਚਲੋ ਬਾਹਰ ਵੇਚਣ ਵਾਸਤੇ ਤਾਂ ਤੁਸੀਂ ਉਹ ਕੁਛ ਯੂਜ਼ ਕਰਨਾ ਕਰੋ, ਆਪਣੇ ਘਰ ਵਾਸਤੇ ਜੋ ਵੀ ਬਣਾਉਂਦੇ ਹੋ ਨਾ, ਨਾਰਮਲ ਸੀਡਸ ਦਾ ਬਣਾਇਓ, ਕਿਉਂਕਿ ਉਹ ਜ਼ਿਆਦਾ ਨਿਊਟ੍ਰੀਸ਼ੀਅਸ ਹੁੰਦੇ ਨੇ, ਜ਼ਿਆਦਾ ਲਾਹੇਵੰਦ ਹੁੰਦੀਆਂ ਨੇ ਅਤੇ ਉਸ ਵਿੱਚ ਫਰਟੀਲਾਈਜ਼ਰ ਨਾ ਪਾਏ ਜਾਣ, ਇਹ ਵੀ ਜ਼ਰੂਰ ਤੁਸੀਂ ਉਹਨਾਂ ਨੂੰ ਕਿਹੋ ਜੇ ਤੁਸੀਂ ਆਪਣੇ ਖਾਣ ਵਾਸਤੇ ਬਣਾਉਂਦੇ ਹੋ। ਵੇਚਣ ਵਾਸਤੇ ਮੈਂ ਤਾਂ ਇਹੀ ਵੈਸੇ ਕਰਾਂਗਾ, ਪਰ ਤਾਂ ਵੀ ਕਈ ਕਿਸਾਨਾਂ ਨੂੰ ਫਾਇਦਾ ਘੱਟ ਹੁੰਦਾ ਹੈ, that's why, ਤਾਂ ਉਹ ਉਹਨਾਂ ਦੀ ਮਰਜ਼ੀ ਹੈ। ਵੱਧਦੀ ਆਬਾਦੀ ਵੀ ਇਸ ਦਾ ਇੱਕ ਕਾਰਨ ਹੈ। ਵੱਧਦੀ ਆਬਾਦੀ ਤੇ ਜ਼ਿਆਦਾਤਰ Resources ਯੂਜ਼ ਹੋਈ ਜਾਂਦੀਆਂ ਨੇ, ਹੈ ਨਾ। ਪਹਿਲਾਂ ਫੋਨ ਕੁਝ ਕੁ ਬੰਦੇ ਯੂਜ਼ ਕਰਦੇ ਸੀ, ਵਧੀ ਆਬਾਦੀ, ਜ਼ਿਆਦਾ ਬੰਦੇ ਫੋਨ ਯੂਜ਼ ਕਰਨ ਲੱਗ ਗਏ, ਫੋਨ ਦੇ ਸਿਗਨਲ ਟਾਵਰਸ ਜ਼ਿਆਦਾ ਲੱਗਣ ਲੱਗ ਗਏ, ਠੀਕ ਹੈ, ਸਿਗਨਲ ਟਾਵਰਸ ਵੱਲੋਂ ਰੇਡੀਏਸ਼ਨਾਂ ਜ਼ਿਆਦਾ ਛੱਡਣ ਲੱਗੀਆਂ, that's why global warming. ਚਲੋ, ਤਾਂ ਮਿੱਟੀਆਂ ਦੀ ਗੱਲ ਕੀਤੀ ਹੈ। ਮਿੱਟੀਆਂ ਦੀ ਨਾ ਕਈ ਟ੍ਰਿਕਸ ਹੁੰਦੀਆਂ ਨੇ, ਓਕੇ, ਤੁਸੀਂ ਉਹ ਟ੍ਰਿਕਸ ਦੇ ਨਾਲ ਇਹਨਾਂ ਨੂੰ ਮਿੱਟੀਆਂ ਨੂੰ ਯਾਦ ਕਰ ਸਕਦੇ ਹੋ। ਹੁਣ ਦੇਖੋ, ਪਹਿਲਾਂ ਤਾਂ ਅੱਜ ਦਾ ਤੁਹਾਡਾ ਹੋਮਵਰਕ ਕੀ ਹੋਣ ਵਾਲਾ ਹੈ, ਤੁਸੀਂ ਉਹ ਟ੍ਰਿਕਸ ਖੁਦ ਬਣਾਉਣ ਦੀ ਕੋਸ਼ਿਸ਼ ਕਰਨੀ ਹੈ। ਜੇ ਨਹੀਂ ਬਣੀਆਂ ਤਾਂ ਤੁਸੀਂ ਮੈਨੂੰ ਕਮੈਂਟਾਂ ਵਿੱਚ ਕਹਿ ਸਕਦੇ ਹੋ, ਇਹਨਾਂ ਦੇ ਕੱਲੀ ਕੱਲੀ ਚੀਜ਼ ਦੀ ਮੈਂ ਤੁਸੀਂ ਸਭ ਦੇ ਲਈ ਬਣਾ ਦੇਵਾਂਗਾ। ਤਾਂ ਮਿੱਟੀਆਂ ਮੁੱਖ ਚਾਰ ਤਰ੍ਹਾਂ ਦੀ ਹੁੰਦੀਆਂ ਹਨ: ਜਲੋਢੀ ਮਿੱਟੀ, ਕਾਲੀ ਮਿੱਟੀ, ਲਾਲ ਮਿੱਟੀ, ਲੈਟਰਾਈਟ ਮਿੱਟੀ ਅਤੇ ਹੋਰ ਮਿੱਟੀਆਂ ਵਿੱਚ ਮਾਰੂਥਲੀ ਅਤੇ ਪਰਬਤੀ ਮਿੱਟੀ ਵੀ ਪ੍ਰਮੁੱਖ ਹੈ। ਦੇਖੋ, ਮੈਨੂੰ ਤਾਂ ਅੱਛੀ ਤਰ੍ਹਾਂ ਯਾਦ ਸੀ ਜਦ ਮੈਂਨੇ ਪੜ੍ਹਿਆ ਸੀ ਇਹ ਸਾਰੀਆਂ ਮਿੱਟੀਆਂ, ਤਾਂ ਤੁਸੀਂ ਵੀ ਯਾਦ ਕਰ ਸਕਦੇ ਹੋ। ਕਿਸ ਤਰ੍ਹਾਂ? ਖੁਦ ਦੀ ਟ੍ਰਿਕਸ ਬਣਾ ਕੇ, ਓਕੇ। ਥੋੜ੍ਹੀ ਮੋਟੀ ਮਿਹਨਤ ਖੁਦ ਕਰਨੀ ਪਵੇਗੀ ਬਸ। ਤਾਂ ਅੱਜ ਦਾ ਚੈਪਟਰ ਇੰਨਾ ਹੀ ਸੀ, ਹੋਰ ਤਾਂ ਮੈਨੂੰ ਕੁਝ ਇੰਪੋਰਟੈਂਟ ਲੱਗਿਆ ਨਹੀਂ ਚੈਪਟਰ ਵਿੱਚ ਜਿਸ ਵਿੱਚ ਕੁਐਸਚਨ ਬਣਿਆ ਹੋਇਆ ਹੈ ਜਾਂ ਬਣੇਗਾ। ਧੰਨਵਾਦ ਪਿਆਰੇ ਬੱਚੋ, ਅੱਜ ਦੀ ਵੀਡੀਓ ਨੂੰ ਪੂਰੀ ਦੇਖਣ ਦੇ ਲਈ।